ਹਿਲਤੇ ਦਰ ਗੁਜਸਤ ਹਲਾਲ ਅਸਤ ਬੁਰਦਨ ਵਾ ਸ਼ਮਸ਼ੀਰ ਦਸਤ ਰਬਾਬ ਨਾਲ ਕਮ ਸਰਨਾ ਸੀ ਰਬਾਬ ਤੋਂ ਸਿੱਖੀ ਦਾ ਪੰਡਾ ਹੈ ਰਬਾਬ ਤੋਂ ਨਗਾਰਾ ਸਿੱਖੀ ਦਾ ਪੰਡਾ ਹੈ ਦਾਨਾ ਦਾਨੇ ਤੋਂ ਮਰਦਾਨਾ ਮਰਦਾਨੇ ਤੋਂ ਬੰਦਾ ਸਿੱਖੀ ਦਾ ਪਿੰਡ ਇਹੀ ਹੈ ਜੇ ਮਦਮ ਆਵਾਜ਼ ਨਾਲ ਜਾਗਣ ਵਾਲੇ ਪਰਚ ਸਨ ਸਮਾਂ ਆ ਗਿਆ ਹੁਣ ਰਵਾਬ ਦੀ ਨਹੀਂ ਹੁਣ ਨਗਾਰੇ ਦੀ ਲੋੜ ਹੈ ਤੇ ਪਾਦਸ਼ਾਹ ਕਹਿੰਦੇ ਆ ਜਾ ਫਿਰ ਵੇਖ ਲੈ ਮੇਰੇ ਕੋਲ ਕੁਝ ਨਹੀਂ ਔਰੰਗਜੀਬ ਤੇਰੇ ਕੋਲ ਸਾਰਾ ਕੁਝ ਹੈ ਮੇਰੇ ਲੜਲੇ ਜ਼ਿਗਰ ਲਖਤੇ ਜਿਗਰ ਵੀ ਸ਼ਹੀਦ ਹੋ ਗਏ ਪਿਆਰਾ ਖਾਲਸਾ ਸ਼ਹੀਦ ਹੋ ਗਿਆ ਮੇਰਾ ਘਰ ਬੁੱਝੜ ਗਿਆ ਮੇਰੇ ਪੈਰਾਂ 'ਚ ਜੋੜਾ ਨਹੀਂ ਮੇਰੇ ਸਿਰ 'ਤੇ ਤੋੜਾ ਨਹੀਂ ਮੇਰੇ ਹੱਥ ਵਿੱਚ ਸ਼ਸਤਰ ਨਹੀਂ ਮੇਰੇ ਨੀਲਾ ਘੋੜਾ ਨਹੀਂ ਪਰ ਇੱਕ ਗੱਲ ਨਸਾਜੋ ਨਮਾਜੋ ਨਖੋਜੋ ਨੋ ਕਰਸ ਨਸਾਜੋ ਨਮਾਜੋ ਦੇਸ਼ ਪਰਸ਼ਾ ਸੁਲਾਵੰਤ ਬਕਸ਼ ਦੇਸ਼ ਪਰਸ਼ਾ ਨਰਸਾ ਤੁ ਨਵਜੋ ਨਪੋਜੋ ਨ ਪਰਕਾ ਤੁਮਲੇ ਕਰਮਤ ਕਾਇਮ ਕਰੇ ਕਰਮਤ ਕ ਲੋਕ ਜੋ ਨਾ ਖੜਸ਼ ਸਜ ਜੋ ਨਾ ਜੋ ਲੋਕ ਜੋ ਨਾ ਖੜਸ਼ ਅਮੰਬਿ ਸ਼ਿਵਕਸ਼ੰਦੇ ਔਰ ਦਸੰਗੀ ਅਮੰਬਿ ਸ਼ਿਵਕਸ਼ੰਦੇ Yeah. ਵੱਦ ਸੁਖ ਨਵਰ ਨਾ ਸ਼ਿਕਵੇ ਦਿਗਰ ਦਰਦ ਹਾਨੇ ਦਿਗਰ ਮੇਰਾ ਦਿਲ ਤੇ ਮੂੰਹ ਇਕੋ ਜਾਈਏ ਦਿਲ ਚ ਵੀ ਫਰੇਬ ਨਹੀਂ ਮੂੰਹ ਚ ਵੀ ਫਰੇਬ ਨਹੀਂ ਦਿਲੋਂ ਮੁਹੱਬਤ ਜਿਨ੍ਹਾਂ ਦੀ ਹੁੰਦੀ ਐ ਨਾ ਦਿਲੋਂ ਮੁਹੱਬਤ ਜਨ ਉਹ ਸੱਚੇ ਸਹੀ ਸੱਚੇ ਪਰ ਤੂੰ ਤੇ ਮੁੱਖੋਂ ਵੀ ਖੋਟਾ ਤੇ ਦਿਲੋਂ ਵੀ ਖੋਟਾ ਰੰਗਜੇ ਹਮੋ ਮਰਦ ਬਾਇਦ ਮੈਨੂੰ ਪਹਿਲੇ ਪਾਦਸ਼ਾਹ ਨੇ ਗੱਦੀ ਨਿਸ਼ੀਨ ਕੀਤਾ ਤਾਂ ਉਹ ਵੀ ਮਰਦ ਦੀ ਬਾਤ ਕਰ ਗਏ ਆਵਣ 78 ਜਨ 97 ਹੋਰ ਵੀ ਉੱਠ ਸੀ ਮਰਦ ਕਾ ਚੇਲਾ ਹੰਮੂ ਮਰਦ ਬਾਇਦ ਬਬਦ ਸੁਖਨ ਵਰਨਾ ਸ਼ਿਕਮੇ ਦੇਗਰ ਦਰਦ ਹਾਨ ਨੇ ਜੇ ਮੈਂ ਉਹ ਮਰਦ ਇਹ ਉੱਠਿਆ ਚੇਲਾ ਮਰਦ ਕਾ ਮਰਦਾਨ ਸਦਾਏ ਹੁਣ ਮੇਰਾ ਖਾਲਸਾ ਵੀ ਮਰਦ ਹੈ ਦੁਨੀਆ ਦੇ ਅੰਦਰ ਇਹ ਮਰਦਾ ਵਾਲੇ ਕੰਮ ਕਰੇਗਾ ਦੁਨੀਆ ਇਹਨੂੰ ਹੀ ਪੂਜੇਗੀ ਉਹ ਐਸੇ ਧੰਗ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਪਾਵਨ ਪੁਰਬ ਦੇ ਆ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਬਾਬਾ ਜੀ ਸਤਿਗੁਰ ਜੀ ਦੀ ਪਾਵਨ ਹਜ਼ੂਰੀ ਅੰਦਰ ਜਿਨ੍ਹਾਂ ਦੇ ਦਰਬਾਰ ਚ ਪਹਿਲੀ ਹਾਜ਼ਰੀ ਸੰਪਰਿ ਦੇਰਸ਼ਨ ਕੀਤੇ ਹਨ ਸਤ ਸੰਗਤ ਆਪ ਜੀ ਦੇ ਬਾਬਾ ਸਜਨ ਸਿੰਘ ਜੀ ਸਾਰੇ ਦੇ ਸਾਰੇ ਗੁਰੂ ਕੀ ਕੀਰਤਨੀਏ ਗੁਰੂ ਪਿਆਰੀ ਸਤ ਸੰਗਤ ਆਪ ਜੀ ਕਿਉਂਕਿ ਕੀਰਤਨ ਦਾ ਮੈਟਰ ਬੜਾ ਲੰਮਾ ਹੈ ਪਹਿਲੀਆਂ ਲੋਕਾਂ ਤਾਂ ਅਰਬੀ ਦੀਆਂ ਨੇ ਕਮਾਲੇ ਕਰਾਮਤ ਕਾਇਮ کریم ਕਤਾਕਰ ਰਜ਼ਾ ਬਖਸ਼ ਰਜ਼ਕ ਰਹਾਇਕਨ ਰਹੀਮ ਫਿਰ ਅਗਾ ਫਾਰਸੀ ਸ਼ੁਰੂ ਹੋ ਜਾਂਦੀ ਹੈ ਬੜਾ ਹੀ ਡਾਡਾ ਵਿਅੰਗ ਸਤਗੁਰ ਸੱਚੇ ਪਾਤਸ਼ਾਹ ਨੇ ਆਪਣੇ ਇਤਿਹਾਸ ਚ ਇਸ਼ ਕੀਤਾ ਹਰ ਸਚਾਈ ਬਿਆਨ ਕੀਤੀ ਐਸੇ ਗੁਰਦੇਵ ਦੀ ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ ਹੋਈਆਂ ਪੁੱਲਾਂ ਗਲਤੀਆਂ ਦੀ ਖਿਮਾ ਗੱਜ ਵੱਜ ਕੇ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ